ਦੇਖੋ, ਦਸਤਾਰ ਜਿਹੜੀ ਗੁਰੂ ਸਾਹਿਬ ਨੇ ਸਾਨੂੰ ਬਖਸ਼ਿਸ਼ ਕੀਤੀ ਹੈ, ਉਹਦਾ ਬਹੁਤ ਬਹੁਤ ਧੰਨਵਾਦ। ਜਿਵੇਂ ਦਸਵੇਂ ਪਾਤਸ਼ਾਹ ਗੁਰੂ ਸਾਹਿਬ ਨੇ ਸਾਨੂੰ ਸਿੰਘ ਸਜਾਇਆ। 13 ਅਪ੍ਰੈਲ 1699 ਨੂੰ ਖਾਲਸਾ ਸਾਜਨਾ ਹੋਈ ਹੈ ਜੀ। ਉਦੋਂ ਤੁਹਾਨੂੰ ਪਹਿਲਾਂ ਅਸੀਂ ਗੁਰੂ ਨਾਨਕ ਸਾਹਿਬ ਜੀ ਦੇ ਸਿੱਖ ਸੀਗੇ। ਤਿੰਨ ਉਪਦੇਸ਼ ਗੁਰੂ ਸਾਹਿਬ ਨੇ ਦਿੱਤੇ ਸਾਨੂੰ, ਵੰਡ ਛਕੋ, ਕਿਰਤ ਕਰੋ ਤੇ ਨਾਮ ਜਪੋ।
ਮਤਲਬ 50 ਪਲੱਸ ਲੋਕੇਸ਼ਨਸ ਹੈਗੀਆਂ ਜਿੱਥੇ ਮਤਲਬ ਸੇਮ ਟਾਈਮਿੰਗਸ ਤੇ ਇਸ ਟਾਈਮ ਤੇ ਟਰਬਨ ਅਪ ਜਿਹੜਾ ਹੈ ਉਹ ਸੈਲੀਬ੍ਰੇਟ ਕੀਤਾ ਜਾ ਰਿਹਾ। ਛੋਟੇ ਛੋਟੇ ਬੱਚਿਆਂ 'ਚ ਵੀ ਜਿਹੜਾ ਹੈ ਨਾ ਇੱਕ ਰਾਈਟ ਮੈਸੇਜ ਜਾ ਰਿਹਾ ਕਿ ਜੀ ਅਸੀਂ ਪੱਗ ਬੰਨ੍ਹੀ ਹੈ।
ਅਸੀਂ ਪਿਛਲੇ 7-8 ਸਾਲਾਂ ਤੋਂ ਹਰ ਵਿਸਾਖੀ ਤੇ ਅਸੀਂ ਇਹ ਸੇਵਾ ਕਰਦੇ ਹਾਂ ਤੇ ਇਸ ਬੇਸਿਕਲੀ ਇੱਕ ਅਵੇਅਰਨੈਸ, ਇਹਦੀ ਇੰਪੋਰਟੈਂਸ ਕੀ ਹੈ ਟਰਬਨ ਦੀ ਵੀ ਸਾਡੇ ਲਈ ਕੀ ਕਹਿੰਦੇ ਆ, ਅਸੀਂ ਵਿਸਾਖੀ ਤੇ ਉਹ ਦੱਸਣ ਦੀ ਅਸੀਂ ਕੋਸ਼ਿਸ਼ ਕਰਦੇ ਹਾਂ। ਸੋ ਵਿਸਾਖੀ ਦੇ ਵਿੱਚ ਸਿਰਫ ਢੋਲ ਤੇ ਕੀ ਕਹਿੰਦੇ ਆ, ਕਣਕ ਦੇ ਫੋਟੋਆਂ ਲਾ ਕੇ ਵਿਸਾਖੀ ਕਰਦੇ ਆ। ਇਹ ਵਿਸਾਖੀ ਹੁੰਦੀ ਕਿਉਂ ਆ, ਇਹ ਬੜੇ ਲੋਕ ਹਜੇ ਵੀ ਅਵੇਅਰ ਨਹੀਂ ਹੈਗੇ।
ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੇਹੋ ਕਰੋ ਨਿਵਾਸ। ਤਾਂ ਤੁਹਾਨੂੰ ਦੱਸ ਦਈਏ, 1699 ਵਿਸਾਖੀ ਵਾਲੇ ਦਿਨ ਅਨੰਦਪੁਰ ਸਾਹਿਬ ਦੇ ਵਿੱਚ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਦੇ ਵੱਲੋਂ ਜਿਹੜਾ ਕਿ ਖਾਲਸਾ ਪੰਥ ਦੀ ਸਥਾਪਨਾ ਕੀਤੀ ਗਈ ਸੀ। ਉਹਨਾਂ ਦੇ ਵੱਲੋਂ ਪੰਜ ਪਿਆਰਿਆਂ ਨੂੰ ਅੰਮ੍ਰਿਤ ਛਕਾਇਆ ਗਿਆ ਸੀ ਤੇ ਉਸ ਤੋਂ ਬਾਅਦ ਉਹਨਾਂ ਨੇ ਖੁਦ ਅੰਮ੍ਰਿਤ ਛਕਿਆ ਸੀ ਤੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਬਣੇ ਸੀ। ਔਰ ਇਸ ਪਵਿੱਤਰ ਦਿਵਸ ਤੇ, ਖਾਲਸਾ ਸਾਜਨਾ ਦਿਵਸ ਵਿਸਾਖੀ ਵਾਲੇ ਮੌਕੇ ਤੇ ਖਾਸ ਕਰ ਜਿਹੜਾ ਕਿ ਗਲੋਬਲ ਸਿੱਖਸ ਦੇ ਵੱਲੋਂ ਇੱਥੇ ਦਸਤਾਰਾਂ ਦਾ ਲੰਗਰ ਲਗਾਇਆ ਗਿਆ ਹੈ। ਤਾਂ ਉੱਥੇ ਹੀ ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ ਕਿਸ ਤਰ੍ਹਾਂ ਇਹਨਾਂ ਦੇ ਵੱਲੋਂ ਤਿਆਰੀ ਪੂਰੀ ਕੀਤੀ ਜਾ ਰਹੀ ਹੈ। ਦਸਤਾਰ ਦੇ ਲੰਗਰ ਜਿਹੜਾ ਕਿ ਇਹਨਾਂ ਵੱਲੋਂ ਲਗਾਇਆ ਗਿਆ, ਕੇਸਰੀ ਰੰਗ ਦੀਆਂ ਦਸਤਾਰਾਂ ਤੁਹਾਨੂੰ ਨਜ਼ਰ ਆ ਰਹੀਆਂ। ਹਰ ਰੰਗ ਦੀ ਦਸਤਾਰ ਤੁਹਾਨੂੰ ਇੱਥੇ ਮਿਲੇਗੀ, ਪਰ ਇੱਥੇ ਹੱਥਾਂ ਦੇ ਵਿੱਚ ਹਾਲੇ ਇਸ ਟਾਈਮ ਤੁਹਾਨੂੰ ਦੱਸ ਦਈਏ ਕੇਸਰੀ ਰੰਗ ਦੀਆਂ ਦਸਤਾਰਾਂ ਨੇ। ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕੀ ਨੇ ਉਹ ਵੀ ਇੱਥੇ ਆਉਂਦੇ ਨੇ। ਬਹੁਤ ਜ਼ਿਆਦਾ ਕਈ ਲੋਕਾਂ ਨੂੰ ਜਿਹੜੇ ਸੰਗਤ ਉਹ ਪ੍ਰੇਰਨਾ ਵੀ ਮਿਲਦੀ ਹੈ, ਕਿਉਂਕਿ ਹਰ ਵਾਰ ਜਿਹੜਾ ਕਿ ਕੈਂਪਸ ਇਹੋ ਜਿਹੇ ਲੱਗਦੇ ਨੇ ਲੰਗਰ ਦੇ, ਦਸਤਾਰਾਂ ਦੇ ਲੰਗਰ ਦੇ ਕੈਂਪਸ ਲੱਗਦੇ ਨੇ, ਕਿਉਂਕਿ ਤੁਹਾਨੂੰ ਦੱਸ ਦਈਏ ਕਿ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਵੱਲੋਂ ਜੋ ਕਿ ਲੰਗਰ ਲੱਗਿਆ ਗਿਆ ਸੀ ਖਾਣੇ ਦਾ। ਹਰ ਕਿਤੇ ਤੁਸੀਂ ਜਾਓਗੇ ਤਾਂ ਲੰਗਰ ਤਾਂ ਲੱਗਿਆ ਰਹਿੰਦਾ ਹੈ, ਚਾਹੇ ਚਾਹ ਦਾ, ਚਾਹੇ ਰੋਟੀ ਦਾ, ਹਰ ਇੱਕ ਚੀਜ਼ ਦਾ ਲੰਗਰ ਲੱਗਦਾ। ਉੱਥੇ ਹੀ ਇੱਥੇ ਦਸਤਾਰਾਂ ਦਾ ਲੰਗਰ ਲੱਗਿਆ ਔਰ ਲਗਾਤਾਰ ਜਿਹੜੀ ਕਿ ਇਹਨਾਂ ਦੇ ਵੱਲੋਂ ਸੇਵਾ ਵੀ ਨਿਭਾਈ ਜਾ ਰਹੀ ਹੈ। ਤਸਵੀਰਾਂ ਤੁਸੀਂ ਨਾਲ ਚੱਲਦੇ ਹੋਏ ਦੇਖ ਸਕਦੇ ਹੋ, ਤਿਆਰੀ ਕੀਤੀ ਜਾ ਰਹੀ ਹੈ। ਹੁਣ ਕੁਝ ਹੀ ਦੇਰ ਦੇ ਵਿੱਚ ਜਿਹੜੇ ਲੋਕ ਵੀ ਉਹ ਵੀ ਆਉਣਾ ਸ਼ੁਰੂ ਹੋ ਜਾਣਗੇ ਤੇ ਬਹੁਤ ਲੋਕ ਜਿਹੜੇ ਕਿ ਇੱਥੇ ਪਹੁੰਚਦੇ ਨੇ ਔਰ ਹਮੇਸ਼ਾ ਦੀ ਤਰ੍ਹਾਂ ਪਹੁੰਚ ਕੇ ਦਸਤਾਰ ਬਣਵਾਉਂਦੇ ਨੇ। ਗੱਲਬਾਤ ਕਰਦੇ ਹਾਂ, ਤਿਆਰੀ ਕੀਤੀ। ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੇ ਸਭ ਤੋਂ ਪਹਿਲਾਂ ਮੈਂ ਚਾਹੂੰਗੀ ਤੁਸੀਂ ਆਪ ਹੀ ਕਹੋ, ਕਿਉਂਕਿ ਹੱਥ ਦੇ ਵਿੱਚ ਕੇਸਰੀ ਰੰਗ ਦੀ ਦਸਤਾਰ ਹੈ ਔਰ ਕਿੰਨੀ ਜ਼ਿਆਦਾ ਮਹੱਤਵਤਾ ਹੈ ਇਹਦੇ ਬਾਰੇ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਦਰਸ਼ਕਾਂ ਨੂੰ?
ਦੇਖੋ, ਦਸਤਾਰ ਜਿਹੜੀ ਗੁਰੂ ਸਾਹਿਬ ਨੇ ਸਾਨੂੰ ਬਖਸ਼ਿਸ਼ ਕੀਤੀ ਹੈ, ਉਹਦਾ ਬਹੁਤ ਬਹੁਤ ਧੰਨਵਾਦ। ਜਿਵੇਂ ਦਸਵੇਂ ਪਾਤਸ਼ਾਹ ਗੁਰੂ ਸਾਹਿਬ ਨੇ ਸਾਨੂੰ ਸਿੰਘ ਸਜਾਇਆ। 13 ਅਪ੍ਰੈਲ 1699 ਨੂੰ ਖਾਲਸਾ ਸਾਜਨਾ ਹੋਈ ਹੈ ਜੀ। ਉਦੋਂ ਤੁਹਾਨੂੰ ਪਹਿਲਾਂ ਅਸੀਂ ਗੁਰੂ ਨਾਨਕ ਸਾਹਿਬ ਜੀ ਦੇ ਸਿੱਖ ਸੀਗੇ। ਉਸ ਤੋਂ ਬਾਅਦ ਖੰਡੇ ਬਾਟੇ ਦੀ ਪੌਲ ਲੈ ਕੇ ਅਸੀਂ ਸਿੰਘ ਸ਼ਬਦ ਸਾਨੂੰ ਮਿਲਿਆ ਤੇ ਲੜਕੀਆਂ ਨੂੰ ਉੱਥੇ ਕੌਰ ਸ਼ਬਦ ਮਿਲਿਆ। ਇਹ ਗੁਰੂ ਸਾਹਿਬ ਦੀ ਬਹੁਤ ਵੱਡੀ ਦੇਣ ਹੈ, ਸਿੰਘ ਤੇ ਕੌਰ। ਇਸ।
ਤੇ ਸਿੱਖਾਂ ਦਾ ਸਿਰ ਦਾ ਤਾਜ ਹੈ ਦਸਤਾਰ, ਹੈ ਨਾ?
ਹਾਂਜੀ, ਬਿਲਕੁਲ ਜੀ, ਬਿਲਕੁਲ। ਦੇਖੋ, ਦਸਤਾਰਧਾਰੀ ਸਿੱਖ ਕਿਤੇ ਵੀ ਮਿਲੇ ਸਾਨੂੰ, ਦੇਖੋ ਸਾਨੂੰ ਇੱਕ ਖੁਸ਼ੀ ਵੀ ਮਿਲਦੀ ਹੈ ਤੇ ਨਾਲੇ ਉਹਦਾ ਜਿਹੜਾ ਗੁਰੂ ਵੱਲੋਂ ਬਖਸ਼ਿਆ ਹੋਇਆ ਉਪਦੇਸ਼ ਆ ਸਰਬ ਸਾਂਝੀਵਾਲਤਾ ਦਾ। ਤਿੰਨ ਉਪਦੇਸ਼ ਗੁਰੂ ਸਾਹਿਬ ਨੇ ਦਿੱਤੇ ਸਾਨੂੰ, ਵੰਡ ਛਕੋ, ਕਿਰਤ ਕਰੋ ਤੇ ਨਾਮ ਜਪੋ। ਇਹ ਸਿਧਾਂਤ ਨੂੰ ਲੈ ਕੇ ਸਾਰੀ ਦੁਨੀਆ 'ਚ ਯਾਨੀ ਸਿੱਖ ਵਿਚਰ ਰਹੇ ਨੇ ਤੇ ਆਪਣਾ ਕੋਈ ਵੀ ਉਪਰਾਲਾ ਉਹ ਮਿਲ ਕੇ ਕਰਦੇ ਨੇ ਤੇ ਸਾਰਿਆਂ ਨੂੰ ਹੀ ਯਾਨੀ ਮਿਲ ਕੇ ਲੈ ਕੇ ਚੱਲਦੇ ਨੇ। ਕੋਈ ਵੀ ਐਦਾਂ ਦਾ ਨਹੀਂ ਹੈਗਾ ਵੀ ਕਿਸੇ ਨੂੰ ਵੱਖ ਜਾਂ ਕਿਸੇ ਨੂੰ ਕਿਸੇ ਈਰਖਾ ਭਾਵਨਾ ਨਾਲ, ਇੱਕ ਪੰਗਤ ਵਿੱਚ ਬਹਿ ਕੇ ਛਕਣ ਵਾਲਾ ਕੰਮ ਕਰੀਦਾ।
ਭੇਦਭਾਵ, ਊਚ ਨੀਚ, ਸਾਰੀ ਚੀਜ਼ ਉਹਨਾਂ ਨੇ ਖਤਮ ਕਰ ਦਿੱਤੀ ਹੈ ਲਗਾਤਾਰ ਜਿਹੜੇ ਕਿ ਸਰ, ਸਤਿ ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ।
ਹਾਂਜੀ, ਬਿਲਕੁਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਇਹ ਉਪਰਾਲਾ ਮੇਰੇ ਹਿਸਾਬ ਨਾਲ ਤੁਸੀਂ ਹਮੇਸ਼ਾ ਤੋਂ, ਕਦੋਂ ਤੋਂ ਵੈਸੇ ਕਰਦੇ ਆ ਰਹੇ ਹੋ? ਹਰ ਵਾਰ ਹੀ ਹੁੰਦਾ ਪਰ?
ਹਾਂਜੀ, ਹਰ ਵਾਰੀ ਹੁੰਦਾ ਜੀ। ਇਸੇ ਤਰ੍ਹਾਂ ਗਲੋਬਲ ਸਿੱਖ ਨੇ ਜਿਹੜੀ ਟੀਮ ਹੈ, ਇਹ ਬਹੁਤ ਅੱਛਾ ਉਪਰਾਲਾ ਜਿਹੜਾ ਕੀਤਾ ਹੈ। ਅੱਜ ਪੂਰੇ ਭਾਰਤ 'ਚ ਮਤਲਬ 50 ਪਲੱਸ ਲੋਕੇਸ਼ਨਸ ਹੈਗੀਆਂ ਜਿੱਥੇ ਮਤਲਬ ਸੇਮ ਟਾਈਮਿੰਗਸ ਤੇ ਇਸ ਟਾਈਮ ਤੇ ਟਰਬਨ ਅਪ ਜਿਹੜਾ ਹੈ ਉਹ ਸੈਲੀਬ੍ਰੇਟ ਕੀਤਾ ਜਾ ਰਿਹਾ ਹੈ। ਤੇ ਇਹਦਾ ਪਰਪਸ ਦੇਖੋ ਜੀ, ਇੱਕ ਅਵੇਅਰਨੈਸ ਹੈ ਕਿ ਜਿਹੜੇ ਵੀ ਪੱਗ ਬੰਨਣ ਦੇ ਚਾਹਵਾਨ ਹੈ, ਉਹਨਾਂ ਲਈ ਇਹ ਮਤਲਬ ਇੱਕ ਬਹੁਤ ਅੱਛਾ ਉਪਰਾਲਾ ਹੈ ਕਿ ਵੀ ਉਹ ਇੱਥੇ ਆਉਣ, ਉਹਨਾਂ ਨੂੰ ਫ੍ਰੀ ਆਫ ਕੋਸਟ ਪੱਗ ਜਿਹੜੀ ਹੈ ਵੀ ਉਹ ਇੱਕ ਸਾਡੇ ਵੱਲੋਂ ਰਿਗਾਰਡ ਹੀ ਹੈ ਜੀ, ਵੀ ਅਸੀਂ ਉਹਨਾਂ ਨੂੰ ਉਹ ਗਿਫਟ ਵੀ ਕਰ ਰਹੇ ਹਾਂ ਤੇ ਉਹਨਾਂ ਦੇ ਸਿਰ ਤੇ ਪੱਗ ਜਿਹੜੀ ਹੈ ਉਹ ਸਜਾਈ ਵੀ ਜਾਏਗੀ।
ਜੀ, ਤੇ ਇਹੋ ਜਿਹੇ ਉਪਰਾਲੇ ਨਾਲ ਬਹੁਤ ਜ਼ਿਆਦਾ ਲੋਕ ਪ੍ਰੇਰਿਤ ਵੀ ਹੁੰਦੇ ਆ, ਕਿਉਂਕਿ ਲਗਾਤਾਰ ਜਿਵੇਂ ਤੁਹਾਡੇ ਵੱਲੋਂ ਸੇਵਾ ਨਿਭਾਈ ਜਾਂਦੀ ਹੈ, ਪਰ ਹਰ ਵਾਰੀ ਮੇਰੇ ਹਿਸਾਬ ਨਾਲ ਤੁਸੀਂ ਇੱਕ ਆਪਣਾ ਹਿੱਸਾ ਦੇ ਰਹੇ ਹੋ, ਕਿਉਂਕਿ ਬਹੁਤ ਨੌਜਵਾਨ ਜਿਹੜੇ ਆ ਕੇ ਪ੍ਰੇਰਿਤ ਹੋ ਕੇ ਜਾਂਦੇ ਜ਼ਰੂਰ ਨੇ ਇੱਥੋਂ।
ਬਿਲਕੁਲ ਜੀ, ਦੇਖੋ ਛੋਟੇ ਛੋਟੇ ਬੱਚਿਆਂ 'ਚ ਵੀ ਜਿਹੜਾ ਹੈ ਨਾ ਇੱਕ ਰਾਈਟ ਮੈਸੇਜ ਜਾ ਰਿਹਾ ਕਿ ਜੀ ਅਸੀਂ ਪੱਗ ਬੰਨ੍ਹਣੀ ਹੈ। ਤੇ ਮੇਰਾ ਖੁਦ ਦਾ ਬੇਟਾ 4 ਸਾਲ ਦਾ ਹੈ ਹਜੇ, ਤੇ ਉਹਨੂੰ ਇਹ ਕਿ ਵੀ ਉਹ ਵੀ ਇਵੈਂਟ ਤੇ ਇੱਥੇ ਹੁਣੇ ਆ ਰਿਹਾ ਤੇ ਉਹਨੂੰ ਇਹ ਮੈਂ ਪਾਪਾ ਆਵਾਂਗਾ ਸ਼ਾਮ ਨੂੰ, ਮੈਂ ਆ ਕੇ ਮੈਂ ਵੀ ਜਿਹੜੀ ਹੈ ਵੀ ਦਸਤਾਰ ਸਜਾਉਣੀ ਹੈ। ਤੇ ਬਹੁਤ ਅੱਛਾ ਇਹ ਸਟੈਪ ਹੈ ਜੀ। ਹਰ ਸਾਲ ਇਸੇ ਤਰੀਕੇ ਸਤਿਗੁਰ ਸਾਡੇ ਤੋਂ ਸੇਵਾ ਲੈਂਦੇ ਰਹਿਣ ਤੇ ਗਲੋਬਲ ਸਿੱਖ ਦੀ ਟੀਮ ਇਸੇ ਤਰ੍ਹਾਂ ਸੇਵਾ ਕਰਦੀ ਰਹੇ ਜੀ।
ਤਾਂ ਜਿਨ੍ਹਾਂ ਦੇ ਵੱਲੋਂ ਇਹ ਉਪਰਾਲਾ ਕੀਤਾ ਗਿਆ, ਜਿਨ੍ਹਾਂ ਦੇ ਵੱਲੋਂ ਇਹ ਦਸਤਾਰਾਂ ਦਾ ਲੰਗਰ ਲਗਾਇਆ ਗਿਆ, ਸਿੱਖ ਗਰੁੱਪ, ਉਹਨਾਂ ਦੇ ਵਿੱਚੋਂ ਇਹ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ ਜੀ।
ਤੁਸੀਂ ਨਾਮ ਦੱਸੋ।
ਮੇਰਾ ਨਾਮ ਗੁਰਪਿੰਦਰਜੀਤ ਸਿੰਘ ਹੈ। ਅਸੀਂ ਗਲੋਬਲ ਸਿੱਖ ਦੇ ਅਸੀਂ ਸੇਵਾਦਾਰ ਹਾਂ।
ਜੀ, ਤੇ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇਹ ਸੇਵਾ ਨਿਭਾਉਂਦੇ ਹੋਏ, ਦਸਤਾਰਾਂ ਦਾ ਲੰਗਰ ਲਗਾਉਂਦੇ ਹੋਏ?
ਅਸੀਂ ਪਿਛਲੇ 7-8 ਸਾਲਾਂ ਤੋਂ ਹਰ ਵਿਸਾਖੀ ਤੇ ਅਸੀਂ ਇਹ ਸੇਵਾ ਕਰਦੇ ਹਾਂ ਤੇ ਇਹ ਬੇਸਿਕਲੀ ਇੱਕ ਅਵੇਅਰਨੈਸ, ਇਹਦੀ ਇੰਪੋਰਟੈਂਸ ਕੀ ਹੈ ਟਰਬਨ ਦੀ, ਵੀ ਸਾਡੇ ਲਈ ਕੀ ਕਹਿੰਦੇ ਆ, ਅਸੀਂ ਵਿਸਾਖੀ ਤੇ ਉਹ ਦੱਸਣ ਦੀ ਅਸੀਂ ਕੋਸ਼ਿਸ਼ ਕਰਦੇ ਹਾਂ।
ਜੀ, ਔਰ ਇਸ ਦੇ ਨਾਲ ਲੰਗਰ ਤਾਂ ਤੁਹਾਡੇ ਵੱਲੋਂ ਲਗਾਇਆ ਜਾ ਦਸਤਾਰਾਂ ਦਾ, ਤੁਸੀਂ ਇੱਕ ਪੈਂਫਲੇਟ ਵੀ ਬਣਾਇਆ ਹੋਇਆ ਜਿਹਦੇ ਨਾਲ ਜਿਹੜੇ ਵੀ ਲੋਕੀ ਆਉਂਦੇ ਉਹਨਾਂ ਨੂੰ ਐਟਲੀਸਟ ਪਤਾ ਲੱਗ ਜਾਏ ਕਿ ਦਸਤਾਰ ਕਿਉਂ ਇੰਨੀ ਅਹਿਮੀਅਤ ਰੱਖਦੀ ਹੈ ਸਾਡੇ ਲਈ।
ਅਸੀਂ ਦੋਨੋਂ ਚੀਜ਼ਾਂ ਕੀਤੀਆਂ। ਇੱਕ ਤਾਂ ਵਿਸਾਖੀ ਕਿਉਂ ਮਨਾ ਰਹੇ ਹਾਂ, ਕਿਉਂਕਿ ਅਸੀਂ ਦੇਖਦੇ ਹਾਂ ਵੀ ਵਿਸਾਖੀ ਦੇ ਵਿੱਚ ਸਿਰਫ ਢੋਲ ਤੇ ਕੀ ਕਹਿੰਦੇ ਆ, ਕਣਕ ਦੇ ਫੋਟੋਆਂ ਲਾ ਕੇ ਵਿਸਾਖੀ ਕਰਦੇ ਆ। ਇਹ ਵਿਸਾਖੀ ਹੁੰਦੀ ਕਿਉਂ ਆ, ਇਹ ਬੜੇ ਲੋਕ ਹਜੇ ਵੀ ਅਵੇਅਰ ਨਹੀਂ ਹੈਗੇ। ਸੋ ਅਸੀਂ ਉਸ ਬਾਰੇ ਅਵੇਅਰਨੈਸ ਦਿੰਦੇ ਆ। ਉਸ ਤੋਂ ਇਲਾਵਾ ਦਸਤਾਰਾਂ ਜਿਹੜੀ ਸਜਾ ਕੇ ਅਸੀਂ ਉਹ ਵੀ ਦੱਸਦੇ ਆ, ਇਹਨਾਂ ਨੂੰ ਪੰਫਲੇਟਸ ਬਣਾਏ ਨੇ ਕਿ ਦਸਤਾਰ ਸਜਾ ਕੇ ਤੁਸੀਂ ਕੀ ਕਰ ਸਕਦੇ ਹੋ, ਕੀ ਨਹੀਂ ਕਰ ਸਕਦੇ। ਤੁਸੀਂ ਕੁਛ ਇਹੋ ਜਿਹੀ ਐਕਟੀਵਿਟੀ ਦੇ ਵਿੱਚ ਨਹੀਂ ਜਾਣਾ ਦਸਤਾਰ ਸਜਾ ਕੇ। ਮੰਨ ਲਓ ਕੋਈ ਨਸ਼ਾ ਕਰਨਾ ਹੈਗਾ, ਕੋਈ ਲੜਾਈ ਝਗੜਾ ਹੈ ਕਿਸੇ ਨਾਲ, ਵੀ ਦਸਤਾਰ ਸਜਾ ਕੇ ਤੁਸੀਂ ਇਹ ਕੰਮ ਨਹੀਂ ਕਰਨਾ। ਤੇ ਕੀ ਕਰਨਾ ਹੈਗਾ, ਤੁਸੀਂ ਪੀਸ ਦੇ ਵਿੱਚ ਰਹਿਣਾ, ਤੁਸੀਂ ਯੂਨਿਟੀ ਦੇ ਵਿੱਚ ਰਹਿਣਾ। ਸੋ ਅਸੀਂ ਉਹਦੇ ਵੀ do ਡੋਂਟਸ ਅਸੀਂ ਬਣਾਏ ਨੇ ਤਾਂ ਕਿ ਇੱਕ ਅਵੇਅਰਨੈਸ ਕ੍ਰੀਏਟ ਹੋਵੇ ਕਿ ਸਾਡੀ ਕੀ ਪ੍ਰਿੰਸੀਪਲਸ ਨੇ ਤਾਂ ਕੀ ਸਾਡੀ ਮਰਿਆਦਾ ਹੈਗੀ ਆ।
ਇੱਥੇ ਸਿਰਫ ਮਤਲਬ ਇਹ ਨਹੀਂ ਕਿ ਦਸਤਾਰ ਸਜਾ ਕੇ ਭੇਜਤਾ ਤੁਸੀਂ, ਇਸ ਦੇ ਨਾਲ ਤੁਸੀਂ ਉਹ ਅਹਿਮੀਅਤ ਦੱਸ ਰਹੇ ਹੋ ਕਿ ਇਹ ਕੀ ਅਹਿਮੀਅਤ ਰੱਖਦੀ, ਕਿਉਂਕਿ ਸਿੱਖਾਂ ਦੇ ਸਿਰ ਦਾ ਤਾਜ ਹੈ ਇਹ।
ਜੀ। ਜੀ, ਐਕਚੁਅਲ ਫੀਲ ਮਤਲਬ ਦਸਤਾਰ ਸਜਾਈ, ਕਿਉਂਕਿ ਇਹਦੇ ਵਿੱਚ ਇਹ ਨਹੀਂ ਕਿ ਅਸੀਂ ਸਿੱਖਾਂ ਨੂੰ ਹੀ ਦਸਤਾਰ ਸਜਾਉਣੀ ਆ, ਹਾਂ, ਕਿਉਂਕਿ ਇਸ ਇੱਕ ਵਨ ਟਾਈਮ ਹੈ, ਅਸੀਂ ਸਿਰਫ ਫੀਲ ਦੇਣੀ ਆ। ਅਤੇ ਕੋਈ ਵੀ ਕਿਸੇ ਰਿਲੀਜਨ ਦਾ ਜੇ ਉਹ ਕਹਿੰਦਾ ਵੀ ਮੈਂ ਦੇਖਣਾ ਮੈਂ ਕਿਵੇਂ ਲੱਗਦਾ ਦਸਤਾਰ ਸਜਾ ਕੇ, ਵੀ ਕੀ ਫੀਲ ਹੈ। ਜਾਂ ਕਈ ਸਾਡੇ ਬੱਚੇ ਨੇ ਜਿਹੜੇ ਨਹੀਂ ਦਸਤਾਰ ਸਜਾਉਂਦੇ, ਉਹ ਇੱਕ ਵਾਰ ਸਜਾਉਂਦੇ ਆ, ਕਹਿੰਦੇ ਮੈਂ ਦੇਖਣਾ ਮੈਂ ਕਿਵੇਂ ਲੱਗਦਾ, ਮੈਂ ਬੰਨ੍ਹ ਸਕਦਾ ਨਹੀਂ ਬੰਨ੍ਹ ਸਕਦਾ। ਸੋ ਅਸੀਂ ਹਰ ਜਿਹੜੀ ਕਮਿਊਨਿਟੀ ਦੇ ਲੋਕ ਨੇ ਇੱਕ ਭਾਈਚਾਰਾ, ਇੱਕ ਯੂਨਿਟੀ ਦੇ ਅਸੀਂ ਇੱਕ ਉਹ ਬਣਾ ਰਹੇ, ਐਗਜ਼ਾਮਪਲ ਬਣਾ ਰਹੇ ਹਾਂ। ਇਹ ਬੇਸਿਕਲੀ ਸਿਰਫ ਉਹ ਹੈ ਕਿ ਇੰਪੋਰਟੈਂਸ ਹੈ, ਪਿਆਰ ਆ ਆਪਸ ਦੇ ਵਿੱਚ, ਵੰਡ ਉਹ ਕੁਝ ਨਹੀਂ।
ਜਿਵੇਂ ਤੁਸੀਂ ਕਿਹਾ ਕਿ ਕਈ ਸਾਲਾਂ ਤੁਸੀਂ ਇਹ ਸੇਵਾ ਨਿਭਾ ਰਹੇ ਹੋ, ਮਤਲਬ ਹਰ ਸਾਲ ਤੁਹਾਡੇ ਵੱਲੋਂ ਆਪਣੇ ਆਪ ਤੇ ਇੱਕ ਸੇਵਾ ਨਿਭਾਈ ਜਾਂਦੀ ਕਿ ਤੁਸੀਂ ਪ੍ਰੇਰਿਤ ਕਰ ਰਹੇ ਹੋ, ਕਿਉਂਕਿ ਇੱਥੋਂ ਇਹ ਨਹੀਂ ਕਿ ਇੱਕ ਵਾਰ ਬੰਨ੍ਹ ਕੇ, ਕੁਝ ਇਹੋ ਜਿਹੇ ਵੀ ਹੋਣਗੇ ਜਿਹੜੇ ਹਰ ਵਾਰ ਬੰਨ੍ਹਣ ਲੱਗ ਗਏ ਇੱਥੋਂ।
ਹਾਂ, ਬਹੁਤ ਨੇ ਕਈ ਜਾਣੀ ਕਿ ਸਾਡੇ ਕੋਲੇ ਆਉਂਦੇ ਸੰਗਤ 'ਚ, ਉਹ ਕਹਿੰਦੇ ਸੀ ਪਿਛਲੀ ਵਾਰ ਬਣਵਾ ਕੇ ਗਏ ਸੀ ਤੇ ਅਸੀਂ ਹੁਣ ਇਹਨੂੰ ਪੱਕੀ ਅਸੀਂ ਇਸ ਸਾਂਭ ਕੇ ਲਈ ਆਇਆ ਸੀ ਨਹੀਂ, ਕਿਉਂਕਿ ਫੀਲ ਹੈ ਨਾ ਜਿਹਨੂੰ ਆ ਗਈ ਤੇ ਉਹਨੇ ਫਿਰ ਉਤਾਰਨ ਨਹੀਂ ਦਿੱਤੀ, ਲੈਣ ਨਹੀਂ ਦਿੱਤੀ ਹੈਗੀ। ਸੋ ਇਹ ਫੀਲ ਆ। ਸੋ ਬਹੁਤ ਇੱਦਾਂ ਦੇ ਵਲੰਟੀਅਰਸ ਆਉਂਦੇ, ਕਈ ਆਉਂਦੇ ਨੇ ਉਹ ਉੱਦਾਂ ਨਹੀਂ ਬੰਨ੍ਹਦੇ, ਲੇਕਿਨ ਹਰ ਸਾਲ ਆ ਕੇ ਇੱਥੇ ਬਣਾ ਕੇ ਲੈ ਕੇ ਆਉਂਦੇ ਨੇ। ਸੋ ਪਿਆਰ ਹੈ ਸੰਗਤ ਦਾ ਦਸਤਾਰ ਦੇ ਨਾਲ, ਆਪਾਂ ਕਹਿੰਦੇ ਵੀ ਮਹਾਰਾਜ ਦੇ ਨਾਲ ਪਿਆਰ ਹੈ, ਜਿਹਦੇ ਕਿ ਸੰਗਤ ਇੱਥੇ ਆਉਂਦੀ ਹੈ ਫਿਰ ਦਸਤਾਰਾਂ ਸਜਾਉਂਦੀ ਹੈ।
ਜੀ, ਇਸ ਦੇ ਨਾਲ ਇਹ ਵੀ ਕਿਹਾ ਕਿ ਖਾਲਸਾਈ ਨਿਸ਼ਾਨ ਝੁੱਲਣ ਹਰ ਘਰ ਦੇ ਵਿੱਚ, ਹਰ ਗੁਰਦੁਆਰੇ ਵਿੱਚ, ਇਹ ਵੀ ਹੁਕਮ ਆਇਆ ਅਕਾਲ ਤਖਤ ਤੋਂ, ਉਹਦੇ ਬਾਰੇ ਵੀ ਤੁਸੀਂ ਕੀ ਕਹਿਣਾ ਚਾਹੋਗੇ ਤੇ ਲਾਸਟ ਦਰਸ਼ਕਾਂ ਨੂੰ ਤੁਸੀਂ ਕੀ ਕਹਿਣਾ ਮੈਸੇਜ ਦੇਣਾ?
ਜੋ ਮਹਾਰਾਜ ਦਾ ਜੋ ਐਦਾਂ ਕਿ ਜੋ SGPC ਦਾ ਹੁਕਮ ਹੈ ਸਿਰ ਮੱਥੇ ਹੈ, ਉਹ ਸਿੱਖ ਸੰਗਤ ਦਾ ਉਸ ਚੀਜ਼ ਨੂੰ ਕਰ ਹੀ ਰਹੀ ਹੈ। ਤੇ ਸੰਗਤ ਨਾਲ ਇਹ ਹੈ ਕਿ ਜਿਹੜੇ ਦਰਸ਼ਕ ਨੇ ਦੇਖ ਰਹੇ ਨੇ ਕਿ ਤੁਸੀਂ ਆਓ ਵੀ ਸਾਡੇ ਨਾਲ, ਅਸੀਂ ਸਿਰਫ ਆਪਸ ਦੇ ਵਿੱਚ ਪਿਆਰ ਵੰਡਣਾ ਹੈ, ਅਵੇਅਰਨੈਸ ਕ੍ਰੀਏਟ ਕਰਨੀ ਹੈ। ਵਿਸਾਖੀ ਹੈ, ਵਿਸਾਖੀ ਤਾਂ ਰਲ ਮਿਲ ਕੇ ਮਨਾਈ ਜਾਂਦੀ ਹੈ, ਵੀ ਅਸੀਂ ਅਲੱਗ ਅਲੱਗ ਰਹਿ ਕੇ ਤਾਂ ਵਿਸਾਖੀ ਮਨਾ ਨਹੀਂ ਸਕਦੇ। ਸੋ ਆਓ ਇਕੱਠੇ ਆਪਾਂ ਇੱਥੇ ਪਿਆਰ ਵੰਡੀਏ, ਆਪਾਂ ਵਿਸਾਖੀ ਮਨਾਈਏ, ਦਸਤਾਰਾਂ ਸਜਾਈਏ। ਸੋ ਗਲੋਬਲ ਸਿੱਖਸ ਦਾ ਇੱਕੋ ਇੱਕ ਉਪਰਾਲਾ ਜਿਹੜਾ ਕੀ ਕਹਿੰਦੇ ਆ ਇਹਦੇ ਦਸਤਾਰ ਦੇ ਕੀ ਕਹਿੰਦੇ ਟਰਬਨ ਆਪਾਂ ਹਮੇਸ਼ਾ ਹੋ ਰਿਹਾ। ਇਹ ਸਿਰਫ ਅੱਜ ਇੱਥੇ ਨਹੀਂ ਹੋ ਰਿਹਾ, ਇਹ 50 ਤੋਂ ਵੱਧ ਸਿਟੀਜ਼ ਦੇ ਵਿੱਚ ਹੋ ਰਿਹਾ ਆਲ ਓਵਰ ਇੰਡੀਆ ਦੇ ਵਿੱਚ। ਪੰਜਾਬ ਤੋਂ ਇਲਾਵਾ ਇੰਦੌਰ ਹੋ ਗਿਆ, ਕੋਚੀ ਹੋ ਗਿਆ, ਅਸਾਮ ਹੋ ਗਿਆ, ਸ਼ਿਲਾਂਗ ਹੋ ਗਿਆ, ਅਲੱਗ-ਅਲੱਗ ਸਟੇਟਸ ਦੇ ਵਿੱਚ ਆਲਮੋਸਟ ਸਾਰੇ ਸਟੇਟਸ ਅਸੀਂ ਕਵਰ ਕੀਤੇ ਨੇ।
ਪੂਰੇ ਦੇਸ਼ ਦੇ ਵਿੱਚ ਇਹ ਅਵੇਅਰਨੈਸ ਪਹੁੰਚ।
ਬਿਲਕੁਲ, ਇਹ 2-3 ਦਿਨ ਰੱਖੇ ਨੇ, ਜਿਵੇਂ ਮੰਨ ਲਓ 10-15 ਜਗ੍ਹਾ ਅੱਜ ਹੋ ਰਿਹਾ, 10-15 ਕੱਲ੍ਹ ਹੋਏਗਾ, 10-12 ਜਗ੍ਹਾ ਕੱਲ੍ਹ ਹੋ ਚੁੱਕਿਆ। ਸੋ ਇਹ 3-4 ਦਿਨ ਦਾ ਹੈਗਾ, ਹਰ ਜਗ੍ਹਾ ਟਾਈਮ ਦੇ ਹਿਸਾਬ ਦੇ ਨਾਲ, ਸਮੇਂ ਦੇ ਹਿਸਾਬ ਨਾਲ, ਕਦੇ ਕਦੇ ਸਵੇਰੇ ਹੋ ਰਿਹਾ 11-12 ਵਜੇ ਹੋ ਰਿਹਾ, ਕਦੇ ਸ਼ਾਮ ਨੂੰ ਹੋ ਰਿਹਾ। ਸੋ ਹਰ ਜਗ੍ਹਾ ਦੇ ਏਰੀਆ ਦੇ ਹਿਸਾਬ ਦੇ ਨਾਲ, ਜ਼ਰੂਰਤ ਦੇ ਹਿਸਾਬ ਦੇ ਨਾਲ ਉਹ ਪਲਾਨ ਕੀਤਾ ਗਿਆ ਜੀ।
ਤਾਂ ਇਹ ਅਸੀਂ ਗੱਲਬਾਤ ਕੀਤੀ ਇਹਨਾਂ ਦੇ ਨਾਲ। ਤੁਸੀਂ ਨਾਲ ਇਹਨਾਂ ਦੇ ਵੱਲੋਂ ਜੋ ਲੰਗਰ ਲਗਾਇਆ ਗਿਆ, ਜਿਹੜੀ ਇਹਨਾਂ ਦੇ ਵੱਲੋਂ ਸੇਵਾ ਕੀਤੀ ਗਈ, ਉਹ ਵੀ ਤੁਸੀਂ ਨਾਲ ਦੇਖਦੇ ਹੋ। ਕਾਫੀ ਜਿਹੜੇ ਨੌਜਵਾਨ ਨੇ ਇੱਥੇ ਪਹੁੰਚੇ ਨੇ ਸੇਵਾ ਦੇ ਵਿੱਚ ਹਿੱਸਾ ਲੈਣ ਲਈ। ਤਾਂ ਇਹ ਤੁਹਾਨੂੰ ਤਸਵੀਰਾਂ ਦਿਖਾਈਆਂ ਲੁਧਿਆਣਾ ਕਿਪਸ ਮਾਰਕੀਟ ਦੀਆਂ, ਜਿੱਥੇ ਗਲੋਬਲ ਸਿੱਖਸ ਦੇ ਵੱਲੋਂ ਦਸਤਾਰਾਂ ਦਾ ਲੰਗਰ ਲਗਾਇਆ ਹੈ ਔਰ ਖਾਸ ਮੌਕੇ ਤੇ ਖਾਲਸਾ ਸਾਜਨਾ ਦਿਵਸ ਤੇ ਵਿਸਾਖੀ ਵਾਲੇ ਮੌਕੇ ਤੇ ਇਹ ਜਿਹੜਾ ਕਿ ਇਹਨਾਂ ਦੇ ਵੱਲੋਂ ਸੇਵਾ ਕੀਤੀ ਜਾ ਰਹੀ ਆ। ਅਜਿਹੀ ਹੋਰ ਵੀਡੀਓਜ਼ ਦੇਖਣ ਲਈ ਦੇਖਦੇ ਰਹੋ Ludhiana Times. ਕੈਮਰਾ ਬਲਵਿੰਦਰ ਦੇ ਨਾਲ ਮੈਂ ਹਰਸ਼ ਕੌਰ।